ਮੇਰਾ ਨਾਮ ਪਾਸਟਰ ਜੀਤਾ, ਪਿੰਡ ਕਾਲਾਵਾਲਾ ਵਾ। ਤੋ ਕ੍ਰਿਸਮਸ ਡੇ ਦੀਆਂ ਮੈਂ ਅ, ਸਭ ਨੂੰ, ਸਭ ਅ, ਨਗਰ ਨੂੰ ਮੁਬਾਰਕਾਂ ਦਿੰਦਾ ਵਾਂ। ਤੋ ਅਸੀਂ ਇਹ ਮੈਸੇਜ ਦੇਵਾਂਗੇ ਕਿ ਯਿਸੂ ਮਸੀਹ ਜਿਹੜਾ ਕੁੱਲ ਦੁਨੀਆ ਦਾ ਮਾਲਕ ਆ, ਉਹ ਗਰੀਬ ਘਰਾਣੇ 'ਚ ਜਿਹੜਾ ਦਾ ਜਨਮ ਹੋਇਆ ਵਾ। ਅ, ਲੂਕਾ ਉਹ- ਉਹਦੀ ਦੋ ਦੀ ਛੇ 'ਚ ਲਿਖਿਆ ਹੈ, ਪਰਮੇਸ਼ਰ ਦਾ ਵਚਨ ਉਹਦੇ 'ਚ ਲਿਖਿਆ ਹੈ, ਅਤੇ ਇਉਂ ਹੋਇਆ ਕਿ ਉਹਨਾਂ ਨੇ ਉੱਥੇ ਹੁੰਦਿਆਂ ਮਰੀਅਮ ਦੇ ਜਨਮ ਦੇ ਦਿਨ ਪੂਰੇ ਹੋ ਗਏ ਅਤੇ ਉਹ ਆਪਣਾ ਜੇਠਾ ਪੁੱਤਰ ਜਣੀ ਔਰ ਉਹਨੂੰ ਕੱਪੜੇ ਵਿੱਚ ਲਪੇਟ ਕੇ ਖੁਰਲੀ ਵਿੱਚ ਲਪੇਟਿਆ। ਬਾਈਬਲ ਲਿਖਿਆ, ਜਦੋਂ ਖੁਦਾ ਦਾ ਜਨਮ ਹੋਇਆ, ਮਰੀਅਮ ਇੱਕ ਕੁਆਰੀ ਔਰਤ ਸੀ, ਤੋ ਉਹ ਉਹਦੇ ਵਿੱਚ ਕੋਈ ਕਮੀ ਨਹੀਂ ਹੈਗੀ ਕਿ ਪ੍ਰਭੂ ਯਿਸੂ ਮਸੀਹ ਇੱਕ ਪਵਿੱਤਰ ਸੀ, ਉਹ ਕੁੱਲ ਦੁਨੀਆ ਦਾ ਮਾਲਕ ਸੀ, ਉਹ ਸਵਰਗ ਛੱਡ ਕੇ ਕੁੱਲ ਦੁਨੀਆ ਦੇ ਵਿੱਚ ਆਇਆ। ਮਰੀਅਮ ਦੇ ਦੁਆਰਾ ਉਹਦੇ ਜਿਹੜਾ ਜਨਮ ਹੋਇਆ ਤੇ ਜਰੂਸਲਮ ਦੇ ਵਿੱਚ ਹੋਇਆ ਉਹਦਾ। ਬਾਈਬਲ 'ਚ ਲਿਖਿਆ ਖੁਦਾ ਦੇ ਕਲਾਮ ਦੇ ਵਿੱਚ ਕਿ ਉਹ ਉਹਦੀ ਜਿਹੜੀ ਮੰਗਣੀ ਅਹ, ਯੂਸਫ ਦੇ ਨਾਲ ਹੋਈ। ਯੂਸਫ ਜਿਹੜਾ ਜਦੋਂ ਪਤਾ ਲੱਗਾ ਕਿ ਮੇਰੀ ਪਤਨੀ ਮਰੀਅਮ ਜਿਹੜੀ ਆ ਅਹ, ਬੱਚੇ ਨੂੰ ਜਨਮ ਦੇਣ ਵਾਲੀ ਆ, ਤੇ ਉਹਦੇ ਮਨ ਵਿੱਚ ਸ਼ੰਕਾ ਆਈ ਵੀ ਇਹ ਕਿੱਦਾਂ ਹੋ ਗਿਆ, ਕੁਆਰੀ ਦੇ ਅਹ, ਪੇਟੋਂ ਕਿੱਦਾਂ ਬੱਚਾ ਹੋ ਸਕਦਾ। ਤੇ ਖੁਦਾ ਦੇ ਦੂਤਾਂ ਨੇ ਕਿਹਾ ਉਹਨੂੰ, ਅਹ, ਮਰੀਅਮ ਨੂੰ ਕਿ ਤੂੰ ਨਾ ਡਰ, ਕਿ ਜਿਹੜਾ ਤੇਰੀ ਕੁੱਖ ਦੇ ਵਿੱਚ ਵਾ ਉਹ ਕੁੱਲ ਦੁਨੀਆ ਦਾ ਮਾਲਕ ਹੋਵੇਗਾ, ਕੁੱਲ ਦੁਨੀਆ ਦਾ ਰਖਵਾਲਾ ਹੋਵੇਗਾ। ਤੋ ਇਸੇ ਤਰ੍ਹਾਂ ਵਚਨ ਚ ਹੋਇਆ। ਤੋ ਯੂਸਫ ਨੇ ਜਦੋਂ ਅਹ, ਦੂਤਾਂ ਨੇ ਗੱਲ ਕੀਤੀ, ਯੂਸਫ ਨੇ ਮੰਨ ਲਈ ਤੇ ਉਹਨੇ ਕਿਹਾ ਤੂੰ ਡਰ ਨਾ, ਉਹ ਜੋ ਉਹ ਬੱਚਾ ਪੈਦਾ ਕਰੇਗੀ ਉਹ ਕੁੱਲ ਦੁਨੀਆ ਦਾ ਮਾਲਕ ਹੋਏਗਾ। ਬਾਈਬਲ 'ਚ ਲਿਖਿਆ ਬਾਅਦ ਵਿੱਚ ਅਹ, ਯੂਸਫ ਅਹ, ਮਰੀਅਮ ਦੇ ਨਾਲ ਸਹਿਮਤ ਹੋਇਆ। ਖੁਦਾ ਦੇ ਕਲਾਮ 'ਚ ਲਿਖਿਆ ਵਾ ਕਿ ਵਚਨ 'ਚ ਕਿ ਉਹ ਪੈਦਾ ਹੋਇਆ ਤੇ ਉਹਨੂੰ ਖੁਰਲੀ ਦੇ ਵਿੱਚ, ਜਿੱਦਾਂ ਸਵਰਗੀ ਦੂਤਾਂ ਨੇ ਕਿਹਾ ਸੀ, ਉਹਨੂੰ ਸਵਰਗ ਅਹ, ਖੁਰਲੀ ਦੇ ਵਿੱਚ ਲਪੇਟ ਕੇ ਰੱਖਿਆ ਗਿਆ। ਜਿਹੜੇ ਅਯਾਲੀ ਉਹ ਜਗ੍ਹਾ ਤੇ ਬਾਈਬਲ 'ਚ ਲਿਖਿਆ, ਅਹ, ਲੂਕਾ ਦੋ ਦੀ ਛੇ ਦੇ ਵਿੱਚ ਸਾਰੀ ਕਹਾਣੀ ਤੇ ਲਿਖੀ ਗਈ ਆ ਕਿ ਜਿਹੜੇ ਅਯਾਲੀ ਸੀ ਉੱਥੇ ਇੱਜੜ ਚਾਰਦੇ ਸੀ। ਖੁਦਾ ਦੇ ਵਚਨ 'ਚ ਲਿਖਿਆ, ਖੁਦਾ ਦੇ ਕਲਾਮ ਦੇ ਵਿੱਚ, ਤੂੰ ਉਹਨਾਂ ਨੂੰ ਕਿਹਾ ਕਿ ਤੁਸੀਂ ਜਾਓ ਜਰੂਸ਼ਲਮ ਦੇ ਵਿੱਚ ਜਾ ਕੇ ਵੇਖੋ। ਬਾਈਬਲ 'ਚ ਲਿਖਿਆ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਤਾਂ ਦੂਰ ਜਾ ਰਹੇ ਸੀ ਤੇ ਅੱਗੇ ਅੱਗੇ ਤਾਰਾ ਜਾ ਰਿਹਾ ਸੀ, ਜਿੱਥੇ ਯਿਸੂ ਮਸੀਹ ਅਹ, ਖੁਰਲੀ ਦੇ ਵਿੱਚ ਅਹ, ਕੱਪੜੇ ਵਿੱਚ ਲਪੇਟ ਕੇ ਰੱਖਿਆ, ਉਹਨਾਂ ਨੇ ਜਾ ਕੇ ਦਰਸ਼ਨ ਦਿੱ- ਦਰਸ਼ਨ ਕੀਤਾ। ਹੈਰੋਦਿਸ ਕਹਿੰਦਾ ਸੀ ਦੱਸੋ ਮੈਨੂੰ ਵੀ, ਜਦੋਂ ਤੁਸੀਂ ਦੱਸੋ ਕਿ ਕਿੱਥੇ ਪੈਦਾ ਹੋਇਆ। ਹੈਰੋਦਿਸ ਦਾ ਪਲਾਨ ਸੀ ਕਿ ਜਿਹੜਾ ਵਾ ਉਹਨੂੰ ਮਰਵਾ ਦੇਵੇ, ਪਰ ਬਾਈਬਲ 'ਚ ਲਿਖਿਆ ਕਿ ਪਰਮੇਸ਼ਰ ਕੁੱਲ ਦੁਨੀਆ ਦਾ ਰਾਜਾ ਸੀ। ਅਹ ਵਚਨ 'ਚ ਲਿਖਿਆ ਉਹ ਕਿਸੇ ਦੁਨਿਆਵੀ ਰਾਜ ਦੇ ਨਾਲ ਸਵਾਲ ਜਵਾਬ ਨਹੀਂ ਰੱਖਦਾ। ਵਚਨ 'ਚ ਲਿਖਿਆ ਖੁਦਾ ਦੇ ਕਲਾਮ 'ਚ, ਉਹ ਕੁੱਲ ਦੁਨੀਆ ਦਾ ਮਾਲਕ ਇੱਕੋ। ਯੂਹੰਨਾ ਤਿੰਨ ਦੀ ਸੋਲਾਂ ਦੇ ਵਿੱਚ ਲਿਖਿਆ ਵਾ, ਪਰਮੇਸ਼ਰ ਨੇ ਆਪਣਾ ਇਕਲੌਤਾ ਪੁੱਤਰ ਦਿੱਤਾ, ਜੋ ਵਿਸ਼ਵਾਸ ਕਰੇਗਾ, ਈਮਾਨ ਲਿਆਏਗਾ, ਕਦੀ ਹਲਾਕ ਨਹੀਂ ਹੋਵੇਗਾ। ਇਸ ਕਰਕੇ ਪਰਮੇਸ਼ਰ ਇਹ ਨਹੀਂ ਇਕੱਲਾ ਈਸਾਈਆਂ ਦਾ ਪਰਮੇਸ਼ਰ ਵਾ, ਪਰਮੇਸ਼ਰ ਕੁੱਲ ਦੁਨੀਆ ਦਾ ਮਾਲਕ ਵਾ। ਜੋ ਵੀ ਉੱਤੇ ਵਿਸ਼ਵਾਸ ਕਰਦਾ ਵਾ, ਜੋ ਵੀ ਉੱਤੇ ਭਰੋਸਾ ਕਰਦਾ ਵਾ, ਉਹ ਆਸ਼ੀਸ਼ ਪਾ ਲੈਂਦਾ। ਪਰਮੇਸ਼ਰ ਇਸੇ ਕਾਰਨ ਇਹ ਦੁਨੀਆ ਤੇ ਆਇਆ, ਬਿਮਾਰਾਂ ਨੂੰ ਚੰਗਾ ਕਰੇ, ਰੋਗਾਂ ਤੋਂ ਛੁਟਕਾਰਾ ਦੇ। ਅੱਜ ਬਹੁਤ ਲੋਕ ਵਾ ਜਿਹੜੇ ਵਚਨ ਦੇ ਦੌਰਾਨ ਜਿਹੜੇ ਆ ਚੰਗਿਆਈਆਂ ਪਾ ਰਹੇ ਆ, ਸ਼ਿਫਾ ਪਾ ਰਹੇ ਆ। ਪਰਮੇਸ਼ਰ ਦਾ ਪਲਾਨ ਇਹੀ ਆਉਂਦਾ ਸੀ, ਉਹ ਸਵਰਗ ਛੱਡ ਕੇ ਸਭ ਲੋਕਾਂ ਦਾ ਪਾਪ ਤੋਂ ਛੁਟਕਾਰਾ ਕਰੇ। ਹਾਲੇਲੂਇਆ। ਇਸ ਕਰਕੇ ਵਚਨ ਦੱਸਦਾ ਵਾ ਕਿ ਪਰਮੇਸ਼ਰ ਕਿਸੇ ਜਾਤ ਪਾਤ ਦੇ ਨਾਲ ਸਵਾਲ ਨਹੀਂ ਰੱਖਦਾ, ਉਹ ਸਭ ਨੂੰ ਪਿਆਰ ਕਰਦਾ ਏ। ਜੋ ਵੀ ਕਿਸੇ ਵੀ ਜਾਤ ਦਾ ਏ, ਜੋ ਵੀ ਯਿਸੂ ਮਸੀਹ ਉੱਤੇ ਵਿਸ਼ਵਾਸ ਕਰਦਾ ਏ, ਪਰਮੇਸ਼ਰ ਦੇ ਵਿੱਚ ਚੰਗਾ ਹੋ ਜਾਂਦਾ ਏ। ਬਾਈਬਲ ਲਿਖਿਆ ਖੁਦਾ ਦੇ ਕਲਾਮ 'ਚ ਕਿ ਪਰਮੇਸ਼ਰ ਗਰੀਬ ਘਰਾਣੇ ਦੇ ਵਿੱਚ ਪੈਦਾ ਹੋਇਆ, ਗਰੀਬ ਘਰਾਣੇ 'ਚ, ਤਾਂ ਹੀ ਉਹਨੂੰ ਖੁਰਲੀ ਦੇ ਵਿੱਚ ਲਪੇਟ ਕੇ ਰੱਖਿਆ ਗਿਆ। ਹੁਣ ਜੇ ਵਚਨ ਪੜ੍ਹੀਏ ਤਾਂ ਬਾਈਬਲ ਲਿਖਿਆ ਕੁੱਲ ਦੁਨੀਆ ਦਾ ਰਾਜਾ ਸੀ, ਵਚਨ ਲਿਖਿਆ ਉਹ ਰਾਜਾਂ ਦਾ ਰਾਜਾ ਸੀ, ਪਰ ਉਹ ਗਰੀਬ ਘਰਾਣੇ ਦੇ ਵਿੱਚ ਕਿਉਂ ਪੈਦਾ ਹੋਇਆ? ਬਲਕਿ ਉਹਨੇ ਕੋਈ ਵੀ ਨਫ਼ਰਤ ਕਿਸੇ ਦੇ ਨਾਲ ਨਹੀਂ ਕੀਤੀ, ਬਲਕਿ ਉਹ ਸਭ ਨੂੰ ਪਿਆਰ ਕਰਦੀ। ਇਸ ਕਰਕੇ ਜਿਹੜੇ ਯਿਸੂ ਮਸੀਹ ਤੇ ਵਿਸ਼ਵਾਸ ਕਰਦੇ ਆ ਕਿ ਸਾਡੇ ਯਿਸੂ ਮਸੀਹ ਪੈਦਾ, ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਯਿਸੂ ਮਸੀਹ ਆ ਸਵਰਗ ਛੱਡ ਕੇ ਸਾਡੇ ਵਿੱਚ ਆ ਗਿਆ। ਸੋ ਵਚਨ 'ਚ ਲਿਖਿਆ, ਉਹ ਸਾਡੇ ਪਾਪਾਂ ਨੂੰ ਸ਼ਮਾ ਕਰਨ ਵਾਸਤੇ, ਉਹ ਸਭ ਦੇ ਗੁਨਾਹਾਂ ਨੂੰ ਸ਼ਮਾ ਕਰਨ ਵਾਸਤੇ ਬਾਈਬਲ 'ਚ ਲਿਖਿਆ ਉਹ ਆ ਗਿਆ ਤੇ ਸਭ ਲੋਕਾਂ ਨੂੰ ਮਾਫੀ ਮਿਲਦਾ ਹੈ। ਇਹ ਬਾਈਬਲ ਦੱਸਦੀ ਆ ਕਿ ਯਿਸੂ ਮਸੀਹ ਸਵਰਗ ਚੜ੍ਹਿਆ, ਜਰੂਸ਼ਲਮ ਦੇ ਵਿੱਚ ਪੈਦਾ ਹੋਇਆ। ਸੋ ਮੈਂ ਫਿਰ ਦੁਬਾਰਾ ਸਭ ਨੂੰ, ਨੌਜਵਾਨ ਸਭ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ, ਜੋ ਚੌਵੀ ਦਸੰਬਰ ਨੂੰ ਕ੍ਰਿਸਮਸ ਡੇ ਹੈ, ਯਿਸੂ ਮਸੀਹ ਦਾ ਜਿਹੜਾ ਜਨਮ ਦਿਨ ਹੋਇਆ, ਮੈਂ ਸਭ ਅੱਗੇ ਬੇਨਤੀ ਕਰਦਾ ਵਾਂ ਕਿ ਜੋ ਚੌਵੀ ਦੀ ਰਾਤ, ਕ੍ਰਿਸਮਸ ਡੇ, ਪੱਚੀ, ਨਵਾਂ ਸਾਲ, ਇਹਦੇ ਵਿੱਚ ਕੋਈ ਵੀ ਨਸ਼ਾ ਇਸਤੇਮਾਲ ਨਾ ਕਰੇ। ਤਾਂ ਬਾਈਬਲ ਲਿਖਿਆ ਪਰਮੇਸ਼ਰ ਨਸ਼ੇ ਵਾਲਿਆਂ ਦੇ ਨਸ਼ੇ ਵਾਲਿਆਂ ਨੂੰ ਪਿਆਰ ਨਹੀਂ ਕਰਦਾ। ਵਚਨ ਲਿਖਿਆ ਜੋ ਯਿਸੂ ਮਸੀਹ ਦੀ ਆਗਿਆ ਦੇ ਵਿੱਚ ਰਹਿੰਦੇ ਆ, ਪਰਮੇਸ਼ਰ ਨੂੰ ਪਿਆਰ ਕਰਦਾ। ਇਸ ਕਰਕੇ ਇਹ ਜਿਹੜੇ ਦਿਨ ਵਾ, ਮੈਂ ਸਭ ਦੇ ਅੱਗੇ ਬੇਨਤੀ ਕਰਦਾ ਵਾਂ ਕਿ ਬੜੇ ਅੱਛੇ ਤਰੀਕੇ ਨਾਲ, ਅੱਛੇ ਢੰਗ ਨਾਲ ਮਨਾਇਆ ਜਾਏ। ਤੋ ਇਹੀ ਮੇਰੀ ਬੇਨਤੀ ਹੈ। ਮੈਂ ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ 'ਤੇ ਕ੍ਰਿਸਮਸ ਡੇ ਦੀਆਂ, ਨਵੇਂ ਸਾਲ ਦੀਆਂ ਵਧਾਈਆਂ ਦਿੰਦਾ। ਸਭ ਨੂੰ ਮੁਬਾਰਕ।